ਮੈਨੂੰ ਯਾਦ ਹੈ, ਅਸੀਂ ਜਦੋਂ ਛੇਵੀਂ ਸੱਤਵੀਂ ਜਮਾਤ ਵਿੱਚ ਪੜ੍ਹਦੇ ਸਾਂ ਨਾ, ਤੇ ਖਾਲਸਾ ਜੀ, ਸਾਡੇ ਪਾਠ ਪੁਸਤਕ ਦੇ ਵਿੱਚ, ਸਾਡੀ ਸਿਲੇਬਸ ਦੇ ਵਿੱਚ ਇੱਕ ਬਹੁਤ ਪਿਆਰੀ ਕਵਿਤਾ ਹੁੰਦੀ ਸੀ, ਜਿਹਨੂੰ ਗੁਲਾਬ ਦੀ ਫਸਲ ਕਿਹਾ ਜਾਂਦਾ ਸੀ। ਮੈਨੂੰ ਨਹੀਂ ਪਤਾ ਵੀ ਉਹ ਇਸ ਵੇਲੇ ਤੁਹਾਡੇ ਬੱਚਿਆਂ ਦੇ ਸਿਲੇਬਸ ਵਿੱਚ ਹੈ ਜਾਂ ਨਹੀਂ। ਜੇ ਨਹੀਂ ਹੈ ਤੇ ਸਾਨੂੰ ਪੜਚੋਲ ਕਰਨੀ ਚਾਹੀਦੀ ਹੈ ਕਿ ਉਹ ਕੌਣ ਲੋਕ ਨੇ ਜਿਨ੍ਹਾਂ ਨੂੰ ਅੱਜ ਸਿੱਖ ਇਤਿਹਾਸ ਤੋਂ ਕੋਈ ਖਤਰਾ ਲੱਗਦਾ ਹੈ। ਯਾਦ ਰੱਖਣਾ, ਉਧਰੋਂ ਬੱਚੇ ਨੇ ਜਵਾਨੀ ਦੀ ਦਹਿਲੀਜ਼ ਤੇ ਪੈਰ ਰੱਖਣਾ ਤੇ ਉਧਰੋਂ ਫਿਰ ਸਾਰਾ ਸਿੱਖ ਇਤਿਹਾਸ ਦਰਸਾਉਂਦੀ ਉਹ ਕਵਿਤਾ ਬੱਚਿਆਂ ਨੇ ਬੜੇ ਪਿਆਰ ਦੇ ਨਾਲ ਗਾਉਣੀ ਤੇ ਗਾਉਂਦਿਆਂ ਪੜ੍ਹਦਿਆਂ ਨਾਲੇ ਕੰਠ ਹੋ ਜਾਣੀ ਤੇ ਨਾਲੇ ਸਾਰਾ ਇਤਿਹਾਸ ਪਤਾ ਲੱਗ ਜਾਣਾ। ਉਹਦੇ ਬੋਲ ਬੜੇ ਪਿਆਰੇ ਹੁੰਦੇ ਸਨ। ਉਹ ਮੈਨੂੰ ਇਸ ਕਰਕੇ ਨਹੀਂ ਯਾਦ ਵੀ ਮੈਂ ਪ੍ਰਚਾਰਕ ਹਾਂ, ਮੈਂ ਤਾਂ ਯਾਦ ਕੀਤੀ ਹੈ, ਬਲਕਿ ਹਰੇਕ ਬੱਚੇ ਨੂੰ ਉਹ ਕਵਿਤਾ ਯਾਦ ਹੁੰਦੀ ਸੀ। ਮੈਂ ਵੀ ਸਕੂਲ ਦੇ ਦਿਨਾਂ 'ਚ ਉਹ ਕਵਿਤਾ ਬੜੇ ਪਿਆਰ ਨਾਲ ਕਈ ਵਾਰ ਸਟੇਜ ਤੇ ਪੜ੍ਹੀ। ਉਹਦੇ ਬੋਲ ਹੁੰਦੇ ਸਨ, ਉਹ ਕਵੀ ਦੀ ਲਿਖਤ ਹੈ, ਉਹ ਲਿਖਦਾ, ਕਹਿੰਦਾ, ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਦੀ, ਸੀਸ ਤਲੀ ਤੇ ਰੱਖਣਾ ਜਾਣਦੇ ਹਾਂ। ਹੋ ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ ਤੇ ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ। ਫਿਰ ਅਗਲਾ ਬੰਦ ਸੀ, ਸੀਸ ਗੰਜ ਤੇ ਗੜ੍ਹੀ ਚਮਕੌਰ ਵਾਲੀ। ਜਦੋਂ ਸੀਸ ਗੰਜ ਕਹਿਣਾ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਤਸਵੀਰ ਅੱਖਾਂ ਮੂਹਰੇ ਆਉਣੀ। ਜਦੋਂ ਚਮਕੌਰ ਸਾਹਿਬ ਕਹਿਣਾ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਦਾਸਤਾਨ ਅੱਖਾਂ ਮੂਹਰੇ ਆਉਣੀ। ਕਵੀ ਨੇ ਫਿਰ ਬੜਾ ਪਿਆਰਾ ਲਿਖਤ ਦੇ ਵਿੱਚ ਜ਼ਿਕਰ ਕੀਤਾ ਹੈ। ਉਹ ਲਿਖਦਾ, ਕਹਿੰਦਾ, ਸੀਸ ਗੰਜ ਤੇ ਗੜ੍ਹੀ ਚਮਕੌਰ ਵਾਲੀ, ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ। ਹੋ ਜਾ ਕੇ ਪੁੱਛ ਲੋ ਕੰਧ ਸਰਹੱਦ ਦੀ ਨੂੰ, ਬਾਲ ਚਿਣੇ ਹੋਏ ਕਿੱਦਾਂ ਹੱਸਦੇ ਨੇ। ਤੇ ਜਦੋਂ ਸਰਹੰਦ ਦੀ ਗੱਲ ਕਰਨੀ, ਫਿਰ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਤੇ ਸਾਹਿਬ ਬਾਬਾ ਫਤਿਹ ਸਿੰਘ ਦਾ ਇਤਿਹਾਸ ਬਾਲਾਂ ਦੇ ਮਨਾਂ ਵਿੱਚ ਉਕਰਿਆ ਜਾਣਾ। ਫਿਰ ਅੱਗੇ ਕਵੀ ਨੇ ਬੜਾ ਪਿਆਰਾ ਲਿਖਿਆ ਹੈ ਤੇ ਅਸੀਂ ਗਾਉਂਦੇ ਹੁੰਦੇ ਸੀ। ਉਹ ਕਵੀ ਲਿਖਦਾ, ਕਹਿੰਦਾ, ਮੀਰ ਮੰਨੂ ਨੇ ਵਾਢੀਆਂ ਲੱਖ ਪਾਈਆਂ, ਅਸੀਂ ਫੇਰ ਵੀ ਖਿੜੇ ਗੁਲਜ਼ਾਰ ਵਾਂਗੂੰ। ਹੋ ਵੱਡੇ ਸਿਰਾਂ ਦੇ ਜਦੋਂ ਸੀ ਮੁੱਲ ਪੈਂਦੇ, ਸਾਡੇ ਹੌਸਲੇ ਹੋਏ ਅੰਗਿਆਰ ਵਾਂਗੂੰ। ਫੇਰ ਮਾਵਾਂ ਦੀ ਗੱਲ ਕਰਨੀ, ਭੈਣਾਂ ਬੱਚੀਆਂ ਦੀ ਗੱਲ ਕਰਨੀ ਕਿ ਜਿਨ੍ਹਾਂ ਦੇ ਕੁੱਛੜੋਂ ਨਿੱਕੇ ਨਿੱਕੇ ਦੁੱਧ ਚੁੰਘਦੇ ਬੱਚੇ ਚੱਕ ਕੇ ਤੇ ਸਾਧ ਸੰਗਤ ਉਹਨਾਂ ਨੂੰ ਨੇਜਿਆਂ 'ਚ ਪਰੋਇਆ ਜਾਂਦਾ, ਟੋਟੇ ਟੋਟੇ ਕਰਕੇ ਗਲਾਂ 'ਚ ਹਾਰ ਪਾਏ ਜਾਂਦੇ, ਪਰ ਧੰਨ ਉਹ ਮਾਵਾਂ ਜਿਨ੍ਹਾਂ ਸਿੱਖੀ ਸਿਦਕ ਨਹੀਂ ਛੱਡਿਆ। ਫਿਰ ਕਵੀ ਨੇ ਜ਼ਿਕਰ ਕੀਤਾ, ਉਹ ਲਿਖਦਾ ਹੈ, ਕਹਿੰਦਾ, ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਡੱਕਰੇ ਝੋਲੀ ਪਵਾਉਂਦੀਆਂ ਨੇ। ਹੋ ਉੱਚਾ ਸੁੱਟ ਕੇ ਬੋਚਦੇ ਨੇਜਿਆਂ ਤੇ, ਭੋਰਾ ਫੇਰ ਵੀ ਨਹੀਂ ਘਬਰਾਉਂਦੀਆਂ ਨੇ। ਸਾਧ ਸੰਗਤ, ਫਿਰ ਅੱਗੇ ਕਵੀ ਨੇ ਬੜਾ ਪਿਆਰਾ ਜ਼ਿਕਰ ਕੀਤਾ ਹੈ। ਉਹ ਲਿਖਦਾ ਹੈ, ਕਹਿੰਦਾ, ਸਾਡੀ ਪਿੱਠ ਤੇ ਖੜ੍ਹਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ।
ਅਸੀਂ ਜਾਣਦੇ ਹਾਂ ਕਿੰਜ ਕੁਰਬਾਨ ਹੋਣਾ ਸੋਹਣੇ ਪੰਥ ਦੀ ਇੱਕ ਵੀ ਮੰਗ ਉੱਤੇ। ਤੇ ਅਖੀਰ ਤੇ ਫੇਰ ਬੰਦ ਹੁੰਦਾ ਸੀ, ਜਦੋਂ ਅੰਬਾਂ ਨੂੰ ਲੱਗਿਆ ਬੂਰ ਹੋਵੇ, ਕੋਇਲ ਆਣ ਕੇ ਉਸ ਥਾਂ ਚਹਿਕਦੀ ਏ। ਜਿੱਥੇ ਜਿੱਥੇ ਸ਼ਹੀਦਾਂ ਦੀ ਰਤ ਡੁੱਲੇ, ਉਥੇ ਫਸਲ ਗੁਲਾਬ ਦੀ ਮਹਿਕਦੀ ਏ। ਸਾਧ ਸੰਗਤ, ਯਾਦ ਰੱਖਣਾ, ਨਿੱਕੀ ਜਿਹੀ ਕਵਿਤਾ 'ਚ ਸਾਰਾ ਇਤਿਹਾਸ ਬੱਚਿਆਂ ਦੇ ਦਿਮਾਗ 'ਚ ਫਿੱਟ ਹੋ ਜਾਣਾ। ਅੱਜ ਸਾਡੀਆਂ ਮੰਗਾਂ ਬੜੀਆਂ ਨੇ, ਪਰ ਅਸੀਂ ਆਪਣੇ ਸਕੂਲਾਂ 'ਚ ਜਿੱਥੇ ਨਿਆਣੇ ਪੜ੍ਹਦੇ ਆ, ਘੱਟੋ ਘੱਟ ਇਹ ਜਾ ਕੇ ਜ਼ਰੂਰ ਪਤਾ ਕਰਿਆ ਕਰੀਏ, ਜਿਹੜਾ ਸਿਲੇਬਸ ਸਾਡਾ ਬੱਚਾ ਪੜ੍ਹ ਰਿਹਾ, ਉਹਦੇ ਵਿੱਚ ਕਿਤੇ ਸਿੱਖੀ ਦੀ ਗੱਲ ਹੈ ਜਾਂ ਨਹੀਂ। ਕਿਉਂਕਿ ਯਾਦ ਰੱਖਣਾ, ਬੱਚਾ ਓਨਾ ਸਮਾਂ ਆਪਣੇ ਘਰ ਨਹੀਂ ਰਹਿੰਦਾ ਜਿੰਨਾ ਸਮਾਂ ਉਹ ਸਕੂਲ 'ਚ ਰਹਿੰਦਾ। ਇਸ ਕਰਕੇ ਅੱਜ ਸਾਡਾ ਸਮਾਜ ਇਹਨਾਂ ਗੱਲਾਂ ਦੇ ਬਾਰੇ ਬੜਾ ਚਿੰਤਤ ਹੈ ਕਿ ਸਾਡੇ ਇਸ ਦੇਸ਼ ਦੇ ਅੰਦਰ, ਪੰਜਾਬ ਦੇ ਅੰਦਰ ਬਹੁਤਾਂਤ ਸਾਡੇ ਬੱਚੇ ਜਿਹੜੇ ਉਹ ਕਈ ਵਾਰ ਘਰਾਂ 'ਚ ਵੀ ਹਿੰਦੀ ਬੋਲਦੇ। ਮੈਂ ਤੇ ਸਿੱਖ ਪਰਿਵਾਰਾਂ ਦੇ ਬੱਚੇ ਹਿੰਦੀ ਬੋਲਦੇ ਵੇਖੇ ਨੇ। ਯਾਦ ਰੱਖਣਾ, ਅਸੀਂ ਪ੍ਰਚਾਰ ਲਈ ਜਦੋਂ ਇੱਧਰ ਜਾਈਏ ਨਾ, ਤਾਮਿਲਨਾਡੂ, ਕਰਨਾਟਕ, ਆਂਧਰਾ, ਇੱਕ ਵੀ ਬੋਰਡ ਅਸੀਂ ਵੇਹਨੇ ਆ, ਪਰ ਸਾਨੂੰ ਹਿੰਦੀ ਭਾਸ਼ਾ 'ਚ ਨਜ਼ਰ ਨਹੀਂ ਆਉਂਦਾ। ਕਹਿਣ ਨੂੰ ਤੇ ਉਹ ਵੀ ਕਹਿੰਦੇ ਹੋਣਗੇ ਵੀ ਸਾਡੇ ਦੇਸ਼ ਦੀ ਭਾਸ਼ਾ ਜੀ, ਇਹ ਰਾਸ਼ਟਰੀ ਭਾਸ਼ਾ ਜੀ, ਪਰ ਉਹ ਆਪਣੀ ਮਾਤ ਭਾਸ਼ਾ ਨੂੰ ਪਹਿਲ ਦਿੰਦੇ ਨੇ। ਉਹਦੇ ਤੋਂ ਬਾਅਦ ਫਿਰ 2 ਨੰਬਰ ਤੇ ਉਹ ਅੰਗਰੇਜ਼ੀ ਲਿਖਦੇ ਨੇ। ਅਸੀਂ ਅੱਜ ਪੰਜਾਬੀ ਤੋਂ ਦੂਰ ਹੋ ਗਏ ਤੇ ਖਾਲਸਾ ਜੀ, ਹਿੰਦੀ ਦੀ ਗੱਲ ਸਕੂਲਾਂ 'ਚ ਹੋ ਰਹੀ ਹੈ ਤੇ ਯਾਦ ਰੱਖਣਾ, ਨਿਆਣੇ ਹਿੰਦੀ ਭਾਸ਼ਾ ਘਰਾਂ 'ਚ ਆ ਕੇ ਫਿਰ ਬੋਲਦੇ ਨੇ। ਸਾਨੂੰ ਆਪਣੀ ਭਾਸ਼ਾ ਨਾਲ ਪਿਆਰ ਕਰਨਾ ਚਾਹੀਦਾ ਹੈ, ਆਪਣੇ ਇਤਿਹਾਸ ਨਾਲ ਪਿਆਰ ਕਰਨਾ ਚਾਹੀਦਾ ਹੈ, ਤਾਂ ਕਿ ਅਸੀਂ ਆਪਣੇ ਇਤਿਹਾਸ ਨੂੰ ਯਾਦ ਰੱਖ ਕੇ ਆਪਣੇ ਧਰਮ ਦੇ ਨਾਲ ਵੀ ਜੁੜ ਸਕੀਏ। ਜਿਹਦੇ ਕੋਲ ਧਰਮ ਹੋਵੇਗਾ, ਉਹੀ ਬੱਚਾ ਮਹਾਨ ਬਣੇਗਾ। ਯਾਦ ਰੱਖਣਾ, ਜੇ ਧਰਮ ਨਹੀਂ, ਕਿੰਨੀ ਵਿਦਿਆ ਕੋਲ ਹੋਵੇ, ਅਸੀਂ ਸਮਾਜ ਦੇ ਵਿੱਚੋਂ ਕਦੇ ਵੀ ਬੇਈਮਾਨੀ ਨੂੰ, ਭ੍ਰਿਸ਼ਟਾਚਾਰ ਨੂੰ ਜਾਂ ਕਰਪਸ਼ਨ ਨੂੰ ਖਤਮ ਨਹੀਂ ਕਰ ਸਕਦੇ। ਇਹ ਜੇ ਖਤਮ ਹੋਣੀ ਤੇ ਕੇਵਲ ਤੇ ਕੇਵਲ ਧਾਰਮਿਕ ਪੁਰਸ਼ਾਂ ਦੇ ਅੱਗੇ ਆਉਣ ਕਰਕੇ ਹੋਣੀ ਹੈ। ਇਸ ਕਰਕੇ ਦੁਨਿਆਵੀ ਵਿਦਿਆ ਦੇ ਨਾਲ ਬੱਚਿਆਂ ਨੂੰ ਧਰਮ ਦੀ ਵਿਦਿਆ ਜ਼ਰੂਰ ਦਿਵਾਉਣ ਦਾ ਯਤਨ ਕਰਿਆ ਕਰੋ।